ਬੁਲਾਓ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਜੋ ਅਕਾਲ ਤਖਤ ਸਾਹਿਬ ਤੇ ਸ੍ਰੀ ਦਰਬਾਰ ਸਾਹਿਬ ਪਹੁੰਚੇ ਹਾਂ, ਜੋ ਅਸੀਂ ਪਿਛਲੇ ਸਮੇਂ ਤੋਂ ਨਿਸ਼ਾਨ ਸਾਹਿਬ ਦਾ ਮੁੱਦਾ ਚੱਕਿਆ ਸੀ, ਉਸ ਦੇ ਸੰਬੰਧ ਵਿੱਚ ਅਸੀਂ ਫਿਰ ਦੁਬਾਰਾ ਉਹਨੂੰ ਦੁਹਰਾਉਣ ਵਾਸਤੇ ਇੱਥੇ ਆਏ ਸੀ, ਕਿਉਂਕਿ ਜੋ ਖਾਲਸਾ ਪੰਥ ਦਾ ਨਿਸ਼ਾਨ ਸਾਹਿਬ ਕੇਸਰੀ ਝੂਲ ਰਿਹਾ ਸੀ, ਉਸ ਨੂੰ ਲਾਹੁਣ ਵਾਸਤੇ ਕਿੰਨੀ ਹੈਰਾਨੀ ਵਾਲੀ ਗੱਲ ਆ, ਪੰਜਾਂ ਸੱਤਾਂ ਬੰਦਿਆਂ ਨੇ ਉਹਨੂੰ ਲਾਹਤਾ। ਤੇ ਪੰਜਾਬ ਦੇ ਸਿੱਖ ਇੰਨੇ ਕੁ ਸੂਝਵਾਨ ਆ, ਉਹਨੇ ਇੱਕਦਮ ਦਬਾ ਦਬ ਬਦਲਤਾ ਏ। ਅਸੀਂ ਇੰਨੀਆਂ ਵੀਡੀਓ ਪਾਈਆਂ ਪੂਰੇ ਪੰਜਾਬ ਦੇ, ਇੰਡੀਆ ਦੇ ਮੀਡੀਆ ਵਿੱਚ, ਯੂਰਪ ਦੇ ਮੀਡੀਆ ਵਿੱਚ ਸਾਡੀ ਖਬਰ ਲਈ ਵੀ ਇਹ ਨਿਸ਼ਾਨ ਸਾਹਿਬ ਦਾ ਬਸੰਤੀ ਦਾ ਵਿਰੋਧ ਕਰਦੇ ਆ, ਪਰ ਇੱਕ ਮਿੰਟ ਵੀ ਅਸਰ ਨਹੀਂ ਹੋਇਆ। ਜਿਹੜੇ ਬੰਦੇ ਆ ਪੰਜ ਸੱਤ ਜਣੇ ਸ਼੍ਰੋਮਣੀ ਕਮੇਟੀ ਦੇ, ਉਹ 300-400 ਸਰੂਪ ਵੇਚ ਕੇ ਖਾ ਗਏ। ਜਿਨ੍ਹਾਂ ਇਹਨਾਂ ਪੰਜਾਂ ਸੱਤਾਂ ਸ਼੍ਰੋਮਣੀ ਕਮੇਟੀ ਮੈਂਬਰਾਂ ਨੇ 92 ਲੱਖ ਰੁਪਈਆ ਉਹ ਸੌਦੇ ਸਾਧ ਵਾਸਤੇ ਲਾਤਾ। ਜਿਹੜੇ ਇਸ ਸ਼੍ਰੋਮਣੀ ਕਮੇਟੀ ਨੇ ਅਕਾਲ ਤਖਤ ਦੇ ਜਥੇਦਾਰ ਨੂੰ, ਸਿੰਘ ਸਾਹਿਬਾਂ ਨੂੰ ਜਲੀਲ ਕਰਕੇ ਕੱਢਿਆ ਇੱਥੋਂ। ਇੰਨੇ ਪੰਜਾਬ ਦੇ ਸਿੱਖ ਭੋਲੇ, ਉਹ ਇੰਨੀ ਤੁਹਾਡੀ ਜ਼ਮੀਰ ਮਰ ਗਈ। ਉਹ ਤੁਸੀਂ ਕੇਸਰੀ ਨਿਸ਼ਾਨ ਸਾਹਿਬ ਨੂੰ ਪਾੜ ਪਾੜ ਕੇ ਆਮ ਆਦਮੀ ਪਾਰਟੀ ਦਾ ਬਸੰਤੀ ਰੰਗ ਲਿਆ ਕੇ ਚੜ੍ਹਾਤਾ। ਮੈਂ ਤਿੰਨ ਕੁ ਦਿਨ ਤੋਂ ਪੰਜਾਬ 'ਚ ਆਇਆ, ਦੇਖ ਕੇ ਹੈਰਾਨ ਰਹਿ ਗਿਆ, ਹੋ ਕੀ ਰਿਹਾ। ਇਸ ਕਰਕੇ ਅਸੀਂ ਵਿਸ਼ੇਸ਼ ਤੌਰ ਤੇ ਅੱਜ ਹੁਣੇ ਢਾਡੀ ਜਥਾ ਗਾਉਂਦਾ ਹਟਿਆ, ਗੇਨਾ ਸਿੰਘ ਕਰਦੇ ਕੁਰਬਾਨੀਆਂ, ਝੂਲਦੇ ਨਾ ਕੇਸਰੀ ਨਿਸ਼ਾਨ। ਉਹ ਢਾਡੀ ਅਕਾਲ ਤਖਤ ਦੇ ਥੱਲੇ ਖੜ੍ਹ ਕੇ ਇਹ ਕਹਿ ਰਹੇ ਆ ਵੀ ਝੂਲਦੇ ਨਾ ਕੇਸਰੀ ਨਿਸ਼ਾਨ ਤੇ ਸ਼੍ਰੋਮਣੀ ਕਮੇਟੀ ਨੇ ਬਸੰਤੀ ਰੰਗ। ਸਿੱਖ ਇਤਿਹਾਸ ਵਿੱਚ ਕੇਸਰੀ ਨਿਸ਼ਾਨ ਦਾ ਵਰਣਨ ਆਉਂਦਾ। ਇਸ ਕੇਸਰੀ ਨਿਸ਼ਾਨ ਨੂੰ ਕਾਇਮ ਰੱਖਣ ਵਾਸਤੇ ਸਿੰਘਾਂ ਨੇ ਸ਼ਹੀਦੀਆਂ ਪਾਈਆਂ। ਕੇਸਰੀ ਕੋਈ ਸਮਾਂ ਸੀ, ਕੇਸਰੀ ਨਿਸ਼ਾਨ ਦੇ, ਕੇਸਰੀ ਦਸਤਾਰ ਬੰਨ੍ਹਣ ਤੇ ਪੁਲਿਸ ਗੋਲੀ ਮਾਰ ਦਿੰਦੀ ਸੀ। ਇਹ ਸੀ ਸਾਡਾ। ਅੱਜ ਕੇਸਰੀ ਨਿਸ਼ਾਨ ਵਾਸਤੇ ਸਿੱਖੋ, ਇਹ ਜਿਹੜੀ ਸ਼੍ਰੋਮਣੀ ਕਮੇਟੀ ਆ, ਇਹ ਤੁਹਾਨੂੰ ਵਿਗਾੜਨ ਤੇ ਲੱਗੀ ਹੋਈ ਆ। 300 ਗੁਰਦੁਆਰਾ ਇੰਗਲੈਂਡ ਵਿੱਚ ਤਾਂ 200 ਗੁਰਦੁਆਰਾ ਯੂਰਪ ਵਿੱਚ, ਉਹਨਾਂ ਵੱਲੋਂ ਵਿਸ਼ੇਸ਼ ਤੌਰ ਤੇ ਇੱਥੇ ਮੰਗ ਪਹੁੰਚ ਚੁੱਕੀ ਆ ਵੀ ਸਾਡੀ ਮੰਗ ਕੇਸਰੀ ਨਿਸ਼ਾਨ ਸਾਹਿਬ ਆ। ਅਕਾਲ ਤਖਤ ਦਾ ਜਥੇਦਾਰ ਗਿਆਨੀ ਰਘਬੀਰ ਸਿੰਘ ਗਿਆ ਸੀ, ਉਹਨਾਂ ਨੂੰ ਬੇਨਤੀ ਕੀਤੀ ਸੀ, ਪਰ ਕੋਈ ਵੀ ਇਹਨਾਂ ਤੇ ਅਸਰ ਨਹੀਂ ਹੋਇਆ। ਦੋ ਚਾਰ ਸ਼੍ਰੋਮਣੀ ਕਮੇਟੀ ਦੇ ਮੈਂਬਰ ਕਹਿੰਦੇ ਆ, ਦਵਾ ਸਾਹਿਬ ਲਾਗੂ ਹੋ ਜਾਂਦਾ। 50 ਗੁਰਦੁਆਰਿਆਂ ਦੀ ਸ਼੍ਰੋਮਣੀ ਕਮੇਟੀ ਆ, ਕੀ ਪੰਥ ਦੀ ਇਹੀ ਵਾਰਸ ਬਣ ਗਈ? ਕਿੰਨਾ ਅਫਸੋਸ ਵਾਲੀ ਗੱਲ ਆ। ਦੂਸਰੀ ਅੱਜ ਤੁਸੀਂ ਸੁਣੋ, ਆ ਸਾਡੇ ਨਾਲ ਸਾਡੇ ਸਤਿਕਾਰਯੋਗ ਧਰਮੀ ਫੌਜੀ ਪਹੁੰਚੇ ਆ। ਧਰਮੀ ਫੌਜੀਆਂ ਦਾ ਕੋਈ ਨਾਂ ਨਹੀਂ ਲੈ ਰਿਹਾ। 6 ਜੂਨ ਵੇਲੇ ਜਿਸ ਵੇਲੇ ਇਹਨਾਂ ਨੇ ਬੈਰਕਾਂ ਛੱਡੀਆਂ ਸੀ, ਕਿ ਇਹਨਾਂ ਦੀ ਕੋਈ ਕੁਰਬਾਨੀ ਨਹੀਂ ਸੀ? ਆ ਮੈਨੂੰ ਹੁਣੇ ਦੱਸਦੇ ਹਟੇ ਆ, ਕਹਿੰਦੇ ਇੱਥੇ ਪਹੁੰਚ ਕੀਤੀ ਸੀ। ਇਹਨਾਂ ਨੇ 6 ਜੂਨ ਰਾਤ ਨੂੰ ਬੈਰਕਾਂ ਛੱਡੀਆਂ ਸੀ। ਇਹਨਾਂ ਨੇ ਆਪਣੀ ਬੇਨਤੀ ਕੀਤੀ ਸੀ ਵੀ 6 ਜੂਨ ਤੱਕ ਘੱਲੂਘਾਰਾ ਦਿਵਸ ਹੋ ਜਾਂਦਾ, 7 ਜੂਨ ਨੂੰ ਆਪਣੇ ਧਰਮੀ ਫੌਜੀਆਂ ਦਾ ਦਿਨ ਮਨਾਇਆ ਜਾਵੇ। ਕੋਈ ਇਹਨਾਂ ਦੀ ਯਾਦਗਾਰ ਨਹੀਂ, ਕੋਈ ਇਹਨਾਂ ਦੀ ਫੋਟੋ ਨਹੀਂ, ਕੋਈ ਇਹਨਾਂ ਦਾ ਕਿਤੇ ਨਾਂ ਨਿਸ਼ਾਨ ਨਹੀਂ, ਕੋਈ ਇਹਨਾਂ ਨੂੰ ਸਪੋਰਟ ਨਹੀਂ ਮਿਲੀ। ਚਲੋ ਕਾਫੀ ਸਿੰਘਾਂ ਨੇ ਇਹਨਾਂ ਦੀ ਸਪੋਰਟ ਕੀਤੀ ਆ, ਇੰਗਲੈਂਡ ਤੋਂ ਵੀ ਚਲੋ ਸਪੋਰਟ ਕੀਤੀ ਸੀ। ਹੁਣ ਇਹਨਾਂ ਨਾਲ ਗੱਲ ਕਰਕੇ ਹਟਿਆ, ਪਰ ਇਹਨਾਂ ਦੀ ਕੁਰਬਾਨੀ ਨੂੰ ਰੋਲਿਓ ਨਾ। ਜਿੱਥੇ ਸ਼ਹੀਦੀ ਗੈਲਰੀ ਬਣੀ ਆ ਜੂਨ 84 ਦੇ ਘੱਲੂਘਾਰੇ ਦੇ ਸੰਬੰਧ ਵਿੱਚ, ਇਹ ਵੀ ਉਸ ਦਿਨ ਨਾਲ ਸਹਿਮਤ ਆ। ਉੱਥੇ ਮੈਂ ਹੁਣੇ ਦੇਖਿਆ ਜਗ੍ਹਾ ਹੈਗੀ ਆ, ਵਿਤਕਰੇ ਨਾ ਕਰੋ। ਜਿਹੜੇ 15-20 ਉਸ ਦਿਨਾਂ ਵਿੱਚ ਧਰਮੀ ਫੌਜੀ ਸ਼ਹੀਦ ਹੋਏ ਸੀ, ਉਹਨਾਂ ਦੀ ਇੱਥੇ ਫੋਟੋ ਲੱਗਣੀ ਚਾਹੀਦੀ ਆ ਔਰ ਵਿਸ਼ੇਸ਼ ਤੌਰ ਤੇ ਕਿਤੇ ਨਾ ਕਿਤੇ ਇਹਨਾਂ ਦੀ ਜ਼ਰੂਰ ਯਾਦਗਾਰ ਬਣਾਓ। ਇਹਨਾਂ ਦੀ ਛੋਟੀ ਜਿਹੀ ਕੁਰਬਾਨੀ ਸੀ, ਇਹਨੀ ਬੈਰਕਾਂ ਛੱਡ ਕੇ ਭੱਜੇ, ਇਹਨਾਂ ਦੇ ਕੋਈ ਬੱਚੇ ਗਾਂਹ ਤੱਕ ਨੌਕਰੀਆਂ ਤੇ ਨਹੀਂ ਲੱਗ ਸਕੇ, ਰੁਲ ਗਏ। ਪਰ ਮੈਂ ਵਿਸ਼ੇਸ਼ ਤੌਰ ਤੇ ਵੀ ਕਹਿੰਦਾ, ਜਿਹੜੇ ਇਹਨਾਂ ਦੀ ਮਾਈਕ ਤੇ ਪਰ ਇਹਨਾਂ ਨੂੰ ਮੈਂ ਪੁੱਛਿਆ, ਕਹਿੰਦੇ ਨਹੀਂ, ਗੁਰੂ ਰਾਮਦਾਸ ਜੀ ਸਾਡੇ ਤੇ ਕਿਰਪਾ, ਅਸੀਂ ਆਪਣੇ ਪਰਿਵਾਰ ਸੈਟਲ ਆ, ਪਰ ਫਿਰ ਵੀ ਸਾਡਾ ਫਰਜ਼ ਬਣਦਾ ਇਹਨਾਂ ਦੀ ਬਾਂਹ ਫੜਨੀ, ਇਹਨਾਂ ਦਾ ਪੂਰਾ ਅਦਬ ਤੇ ਸਤਿਕਾਰ ਕਰਨਾ। ਇਹਨਾਂ ਦੀ ਬਹੁਤ ਵੱਡੀ ਕੁਰਬਾਨੀ ਆ। ਪਰ ਸ਼੍ਰੋਮਣੀ ਕਮੇਟੀ ਉਹ ਕਹਿੰਦੀ ਅਸੀਂ ਕਈ ਵਾਰੀ ਜਾ ਕੇ ਆਏ ਆ, ਇੰਨਾ ਵੀ ਮਤਾ ਨਹੀਂ ਹਜੇ ਤਾਈਂ ਪਾਇਆ ਵੀ ਧਰਮੀ ਫੌਜੀ ਵੀ ਕੋਈ ਹੈਗੇ ਆ। ਆਹ ਜੂਨ 84 ਦਾ ਘੱਲੂਘਾਰਾ ਮਨਾਇਆ ਗਿਆ ਆ, ਕੋਈ ਇਹਨਾਂ ਦਾ ਨਾਂ ਨਹੀਂ ਆਇਆ। ਇੱਕ ਐਡੀ ਅਫਸੋਸ ਵਾਲੀ ਗੱਲ ਆ। ਗੱਲਾਂ ਅਸੀਂ ਰਾਜ ਦੀਆਂ ਕਰਦੇ ਆ, ਇੱਕ ਅਸੀਂ ਦਰਬਾਰ ਮੰਜੀ ਸਾਹਿਬ ਹਾਲ ਵਿੱਚ ਇਕੱਤਰ ਹੋ ਕੇ ਉਹ ਘੱਲੂਘਾਰਾ ਦਿਵਸ ਮਨਾਉਣ ਦੀ ਸਾਡੇ 'ਚ ਹਿੰਮਤ ਹੈ ਨਹੀਂ, ਇੰਨੀ ਸਾਡੀ ਔਕਾਤ ਹੈ ਨਹੀਂ। ਤੇ ਅਸੀਂ ਗੱਲਾਂ ਰਾਜ ਦੀਆਂ ਕਰਦੇ ਵੀ ਰਾਜ ਲੈ ਲੈਣਾ। ਪਿੱਛੇ ਜਿਹੇ ਗਿਆਨੀ ਹਰਪ੍ਰੀਤ ਸਿੰਘ ਨੇ ਇਹ ਮੁੱਦਾ ਉਠਾ ਲਿਆ ਸੀ ਵੀ ਕਿਉਂ ਨਹੀਂ ਵੀ ਇਹ ਜਿਹੜਾ ਦਰਬਾਰ ਆਪਣੇ ਘੱਲੂਘਾਰਾ ਦਿਵਸ ਆ ਮੰਜੀ ਸਾਹਿਬ ਹਾਲ 'ਚ ਮਨਾਇਆ ਜਾਵੇ ਔਰ ਪੂਰੀ ਸੰਗਤ ਆਵੇ ਔਰ ਉੱਥੇ ਢਾਡੀ ਲੱਗਣ, ਕੀਰਤਨ ਹੋਵੇ, ਕੋਈ ਸਤਿਕਾਰਯੋਗ ਗੁਰਸਿੱਖ ਯੋਗ ਬੰਦਾ ਸਾਨੂੰ ਪੜ੍ਹ ਕੇ ਸੁਣਾਵੇ। ਪਰ ਅਸੀਂ ਅਕਾਲ ਤਖਤ ਤੇ ਇਕੱਠੇ ਹੋ ਜਾਂਦੇ ਹਾਂ, ਉੱਥੇ ਟਾਸਕ ਫੋਰਸ ਦੀਆਂ ਫੌਜਾਂ ਲੈ ਆਉਂਦੇ ਹਾਂ। ਜਿੱਦਣ ਇੱਥੇ ਫੌਜ ਚੜ੍ਹ ਕੇ ਆਈ ਸੀ, ਉਦਣ ਇਹ ਟਾਸਕ ਫੋਰਸ ਕਿੱਥੇ ਸੀ? ਇਹ ਟਾਸਕ ਫੋਰਸ ਇਕੱਲੇ ਸਿੱਖਾਂ ਨੂੰ ਹੀ ਦਬਾਉਣ ਵਾਸਤੇ ਆ। ਇੰਨੀਆਂ ਇੱਥੇ ਬੇਅਦਬੀਆਂ ਹੋਈਆਂ, ਰੋਜ਼ ਬੇਅਦਬੀਆਂ ਹੁੰਦੀਆਂ, ਕੋਈ ਟਾਸਕ ਫੋਰਸ ਨਹੀਂ ਲੱਭਦੀ। ਤੇ ਆਹ ਟਾਸਕ ਫੋਰਸ ਜਦੋਂ ਸਿੱਖ ਆਉਂਦੇ ਆ ਤੇ ਕਾਲੀਆਂ ਪੱਗਾਂ ਬੰਨ੍ਹਾ ਕੇ ਟਾਸਕ ਫੋਰਸ ਆ ਜਾਂਦੀ ਆ। ਇਸ ਕਰਕੇ ਮੈਂ ਵਿਸ਼ੇਸ਼ ਤੌਰ ਤੇ ਇਹਨਾਂ ਨੂੰ ਅਸੀਂ ਬੇਨਤੀ ਕਰਨ ਵਾਸਤੇ ਆਏ ਆ, ਗੱਲ ਤੇ ਜ਼ਰੂਰ ਗੌਰ ਕਰਿਓ, ਇਹ ਗੱਲ ਢਿੱਲੀ ਨਹੀਂ ਪਈ। ਇਹਨਾਂ ਧਰਮੀ ਫੌਜੀਆਂ ਦਾ, ਸਿੱਖ ਕੌਮ ਦਾ, ਦੇਸਾਂ ਪ੍ਰਦੇਸਾਂ ਵਿੱਚ ਰਹਿੰਦਿਆਂ ਦਾ ਇਹਨਾਂ ਨਾਲ ਸੰਪਰਕ ਹੈ। ਭਾਈ ਬਲਦੇਵ ਸਿੰਘ ਜੀ ਇਹਨਾਂ ਦੇ ਜੋ ਪ੍ਰਧਾਨ ਹੈ, ਇਹਨਾਂ ਨਾਲ ਜ਼ਰੂਰ ਸੰਪਰਕ ਕਰੋ। ਦੇਖੋ, ਇਹ ਵਿਚਾਰੇ ਅੱਜ ਰੁਲਦੇ ਫਿਰਦੇ ਆ। ਕੁਰਬਾਨੀਆਂ ਕਿਹਨਾਂ ਨੇ ਕੀਤੀਆਂ? ਇੱਥੇ ਢੋਲਕੀਆਂ ਦਾ ਚੁੰਮਟੇ ਕੁੱਟ-ਕੁੱਟ ਕੇ ਉਹ ਕਰੋੜਾਂ ਦੀਆਂ ਗੱਡੀਆਂ ਲਈ ਫਿਰਦੇ ਆ। ਕਰੋੜਾਂ ਦੀਆਂ ਗੱਡੀਆਂ ਕਿਹਨੇ ਦਿੱਤੀਆਂ? ਤੁਸੀਂ ਦਿੱਤੀਆਂ। ਉਹ ਗੱਡੀਆਂ ਵੀ ਘੁੰਮਦੇ ਆ ਔਰ ਗੁਰੂ ਗ੍ਰੰਥ ਸਾਹਿਬ ਦੀ ਨਿੰਦਿਆ ਕਰਦੇ ਆ। ਅਭਿਸ਼ੇਕ ਢੱਡਰੀਆਂ ਵਾਲਾ, ਜਿਹਨੂੰ ਤੁਸੀਂ ਮਾਫੀ ਦਿੱਤੀ ਆ, ਉਹ ਕਿੱਥੋਂ ਆਇਆ? ਕਿੱਥੋਂ ਉਹਨੂੰ ਪੈਸਾ ਆਇਆ? ਹੋਰ ਹਰੇਕ ਮੋੜ ਤੇ ਡੇਰਾ ਬਣਿਆ ਆ, ਮੋਟੀਆਂ ਮੋਟੀਆਂ ਗੱਡੀਆਂ, ਇਹ ਵਿਚਾਰੇ ਸਾਈਕਲਾਂ ਤੇ ਤੁਰੇ ਫਿਰਦੇ ਆ, ਰਕਸ਼ੇ ਚਲਾਉਂਦੇ ਆ। ਇੰਨੀ ਮਾੜੀ ਹਾਲਤ। ਅਸੀਂ ਵਿਸ਼ੇਸ਼ ਤੌਰ ਤੇ ਯੂਕੇ ਤੇ ਯੂਰਪ ਦੀਆਂ ਸੰਗਤਾਂ ਨੂੰ ਮੈਂ ਬੇਨਤੀ ਕਰੂੰਗਾ, ਬੜੀ ਵਾਰੀ ਤੁਸੀਂ ਸਾਡੇ ਕੋਲ ਪਹੁੰਚ ਕੀਤੀ ਆ, ਅਸੀਂ ਕਦੀ ਮੰਗ ਨਹੀਂ ਰੱਖੀ। ਇਹ ਜਿਹੜੇ ਧਰਮੀ ਫੌਜੀ ਆ, ਇਹਨਾਂ ਦੀ ਯਾਦਗਾਰ ਬਣਨੀ ਚਾਹੀਦੀ ਆ। ਇਹਨਾਂ ਦਾ ਇੱਥੇ ਨਾਂ ਅਕਾਲ ਤਖਤ ਦੇ ਉੱਤੇ, ਘੱਲੂਘਾਰੇ ਦੇ ਉੱਤੇ ਇਹਨਾਂ ਨੂੰ ਬਰਾਬਰਤਾ ਮਿਲਣੀ ਚਾਹੀਦੀ ਆ। ਜਿਹੜੀ ਗੈਲਰੀ ਬਣੀ ਆ, ਉਹ ਬਣੀ ਆ ਸ਼ਹੀਦੀ ਗੈਲਰੀ ਜੂਨ 84 ਦੇ ਘੱਲੂਘਾਰਿਆਂ ਵਾਸਤੇ। ਜਿਨ੍ਹਾਂ ਨੇ ਬੈਰਕਾਂ ਛੱਡ ਕੇ ਸ਼ਹੀਦੀਆਂ ਪਾਈਆਂ, ਉਹ ਕੀ ਜੂਨ 84 ਦੇ ਸ਼ਹੀਦ ਨਹੀਂ ਹੈਗੇ? ਉਹਨਾਂ ਨੂੰ ਪੂਰਾ ਮਾਣ ਮਿਲਣਾ ਚਾਹੀਦਾ, ਇਹਨਾਂ ਪੂਰਾ ਅਦਬ ਤੇ ਸਤਿਕਾਰ ਮਿਲਣਾ ਚਾਹੀਦਾ। ਦੂਸਰਾ ਸਾਡਾ ਕੇਸਰੀ ਨਿਸ਼ਾਨ ਸਾਹਿਬ ਆ, ਕੇਸਰੀ ਨਿਸ਼ਾਨ ਸਾਹਿਬ ਲਾਗੂ ਹੋਣਾ ਚਾਹੀਦਾ। ਤੁਸੀਂ ਦੇਖੋ, ਸਾਰੇ ਗੁਰਦੁਆਰਿਆਂ 'ਚ ਸੰਪੂਰਨ ਰਹਿਰਾਸ ਹੁੰਦੀ ਆ, ਸਾਡੇ ਕੇਂਦਰੀ ਸਥਾਨ ਉੱਤੇ ਰਹਿਰਾਸ ਹੀ ਬੰਦ ਕਰਤੀ। ਅਸੀਂ ਕਹਿੰਦੇ ਸਰਕਾਰ ਸਾਡੀ ਗੱਲ ਨਹੀਂ ਸੁਣਦੀ, ਉਹ ਸ਼੍ਰੋਮਣੀ ਕਮੇਟੀ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ, ਸਰਕਾਰਾਂ ਦੂਰ ਸਾਡੇ ਆਪਣੇ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ। ਤੇ ਅਸੀਂ ਸਰਕਾਰਾਂ ਨੂੰ ਕਹਿੰਦੇ ਸਾਡੀ ਗੱਲ ਨਹੀਂ ਸੁਣਦੀ। ਇਹ ਵਿਚਾਰੇ ਪਾਗਲ ਹੋ ਗਏ, ਗੇੜੇ ਮਾਰ ਕੇ ਥੱਕ ਗਏ, ਇਹਨਾਂ ਨੂੰ ਲਾਰੇ ਲਾਈ ਜਾਂਦੇ ਆ। ਇਸ ਕਰਕੇ ਸਾਡੀਆਂ ਜ਼ਰੂਰ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਬਲਦੇਵ ਸਿੰਘ ਹੈ ਜੀ, ਅੰਮ੍ਰਿਤ ਸੰਚਾਰ ਜਥਾ ਯੂਕੇ ਤੋਂ ਯੂਰਪ।
ਅੱਛਾ ਭਾਈ ਸਾਹਿਬ, ਤੁਸੀਂ
ਯੂਕੇ ਤੇ ਯੂਰਪ ਦੀਆਂ ਸਮੁੱਚੀਆਂ ਸੰਗਤਾਂ ਵੱਲੋਂ ਬੈਠੇ ਸੀ। ਅਸੀਂ ਉਹਨਾਂ ਨੂੰ ਬਹਿ ਕੇ ਮੀਟਿੰਗ ਕੀਤੀ ਤੇ ਗਿਆਨੀ ਰਘਬੀਰ ਸਿੰਘ ਨੇ ਕਿਹਾ ਅਸੀਂ ਇਹ ਕੋਈ ਮਤਾ ਨਹੀਂ ਪਾਇਆ ਕੇਸਰੀ ਨਿਸ਼ਾਨ ਵਾਸਤੇ, ਇਹ ਸ਼੍ਰੋਮਣੀ ਕਮੇਟੀ ਨੇ ਪਾਇਆ। ਸ਼੍ਰੋਮਣੀ ਕਮੇਟੀ ਨੂੰ ਪੁੱਛ ਸਕਦੇ ਆ। ਜਦੋਂ ਇੱਥੇ ਆਏ ਤੁਸੀਂ ਕਹਿ ਦਿੱਤਾ ਜੀ ਇਹ ਤਾਂ ਫੇਕ ਖਬਰ ਆ। ਮੈਂ ਅੱਜ ਇੱਥੇ ਵਿਸ਼ੇਸ਼ ਤੌਰ ਤੇ 4-5 ਦਿਨ ਇੱਥੇ ਆ। ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਗਿਆਨੀ ਰਘਬੀਰ ਸਿੰਘ ਜੀ ਮੇਰੇ ਨਾਲ ਬਹਿ ਕੇ ਗੱਲ ਕਰਨ, ਮੈਂ ਉਹਨਾਂ ਨੂੰ ਜਵਾਬ ਦਊਂਗਾ। ਜੇ ਅਕਾਲ ਤਖਤ ਦੇ ਜਥੇਦਾਰ ਇਹ ਕੁਛ ਕਰਨਗੇ। ਬਾਕੀ ਆ ਦੇਖੋ ਨੀ ਕਿੱਡਾ ਕੁਕਰਮ ਕੀਤਾ। ਪਹਿਲਾਂ ਇੱਥੇ ਜਾ ਕੇ ਦੇ ਗਿਆ ਜੀ ਬਾਦਲ ਨੂੰ ਜੇ ਕਰੋ, ਬਾਦਲ ਨੂੰ ਛੇਕੋ। ਉਹ ਜਿਨ੍ਹਾਂ ਨੇ ਗਿਆਨੀ ਹਰਪ੍ਰੀਤ ਸਿੰਘ ਨੇ ਕਿੱਡਾ ਬੜਾ ਸਟੈਪ ਚੱਕਿਆ, ਉਹਨੂੰ ਜਲੀਲ ਕਰਕੇ ਕੱਢਿਆ। ਜਿਹੜੇ ਇੱਥੇ ਰਿਪੋਰਟਾਂ ਲੈ ਕੇ ਆਉਂਦੇ ਸੀ ਕਿਉਂ ਨਹੀਂ ਬੋਲੇ? ਇੱਥੇ ਰਹਿੰਦੇ ਸ਼੍ਰੋਮਣੀ ਕਮੇਟੀ ਵਾਲੇ। ਅਸੀਂ ਕਹਿੰਦੇ ਗਰਜਾ ਸਿੰਘ ਤਾਂ ਬੋਤਾ ਸਿੰਘ ਨੇ ਰਾਜ ਕਾਇਮ ਕਰਦਾ, ਪੁਰਾਣੀਆਂ ਗੱਲਾਂ ਸੁਣਾਈ ਜਾਂਦੇ ਆ, ਸਾਡੀ ਕੀ ਹੋਣੀ ਆ? ਉਹ ਗਿਆਨੀ ਹਰਪ੍ਰੀਤ ਸਿੰਘ ਨੂੰ ਜਲੀਲ ਕਰਕੇ ਕੱਢਿਆ, ਦੂਜੇ ਕੱਢੇ ਨਹੀਂ। ਗਿਆਨੀ ਰਘਬੀਰ ਸਿੰਘ ਉਹ ਤਾਂ ਹੈੱਡ ਗ੍ਰੰਥੀ ਲੱਗ ਗਿਆ, ਸੁਲਤਾਨ ਸਿੰਘ ਉਹਨਾਂ ਨੂੰ ਆਪਣੀ ਜਗ੍ਹਾ ਤੇ ਭੇਜ ਦਿੱਤਾ।
ਜਿਹੜੀ ਗੱਲਬਾਤ ਤੁਹਾਡੀ ਗਿਆਨੀ ਰਘਬੀਰ ਸਿੰਘ ਜੀ ਨਾਲ ਹੋਈ ਸੀ, ਉਹਦੀ ਕੋਈ ਰਿਕਾਰਡਿੰਗ ਜਾਂ ਕੋਈ ਸਬੂਤ ਦੇ ਤੌਰ
ਉਹਨੇ ਸਾਨੂੰ ਕਿਹਾ ਸੀ ਰਿਕਾਰਡਿੰਗ ਨਹੀਂ ਕਰਨੀ। ਅਸੀਂ ਅੰਮ੍ਰਿਤ ਸੰਚਾਰ ਜਥਾ ਪੰਜ ਪਿਆਰੇ ਝੂਠ ਨਹੀਂ ਬੋਲ ਸਕਦੇ। ਉਦੋਂ ਮੈਂ ਵੀਡੀਓ ਪਾਈ ਸੀ, 40 ਸਾਲਾਂ ਦੇ ਵਿੱਚ ਕੋਈ ਇੱਕ ਕੰਪਲੇਨ ਮੇਰੀ ਹੋਵੇ, ਕਿਸੇ ਨਾਲ ਕਰਪਟ ਕੀਤਾ ਹੋਵੇ, ਕਿਤੇ ਝੂਠ ਬੋਲਿਆ ਹੋਵੇ, ਮੈਂ ਵੀਡੀਓ ਪਾ ਕੇ ਕਿਹਾ ਸੀ, ਮੈਂ ਕਿਹਾ ਮੈਂ ਸਜ਼ਾ ਭੁਗਤਣ ਨੂੰ ਤਿਆਰ ਆ। ਜਿਹੜੇ ਪੈਰ ਪੈਰ ਤੇ ਗੁੱਝੇ ਉਹ ਸਾਨੂੰ ਸਵਾਲ ਕਰਨਗੇ।
ਅੱਛਾ, ਜਿਹੜਾ ਕੇਸਰੀ ਤੋਂ ਬਸੰਤੀ ਰੰਗ ਕਰ ਦਿੱਤਾ ਗਿਆ, ਕੀ ਤੁਹਾਨੂੰ ਇਹਦੇ 'ਚ ਲੱਗਦਾ ਕੋਈ ਸਾਜ਼ਿਸ਼ ਹੈ?
ਸਾਜ਼ਿਸ਼ ਆ।
ਕਿਉਂਕਿ ਗੁਰੂ ਸਾਹਿਬਾਨਾਂ ਵੇਲੇ ਸੁਰਮਈ ਨਿਸ਼ਾਨ ਸਾਹਿਬ ਹੀ ਤੇ ਝੁਲਦੇ ਰਹੇ ਨੇ।
ਨੇ ਕੇਸਰੀ ਨਿਸ਼ਾਨ ਸਾਹਿਬ ਹੀ ਝੁਲਦੇ ਰਹੇ। ਦੇਖੋ ਜਿਹੜੇ ਨਿਹੰਗਾਂ ਦੀਆਂ ਛਾਉਣੀਆਂ ਆ, ਉੱਥੇ ਝੁਲਦੇ ਆ ਨੀਲੇ ਨਿਸ਼ਾਨ ਸਾਹਿਬ, ਉਹਨਾਂ ਦੀਆਂ ਛਾਉਣੀਆਂ ਆ। ਤੇ ਇਹ ਜਿਹੜਾ ਕੇਸਰੀ ਨਿਸ਼ਾਨ ਸਾਹਿਬ ਆ, ਗੁਰੂ ਅਰਜਨ ਦੇਵ ਜੀ ਜਦੋਂ ਸ਼ਹੀਦੀ ਤੱਤੀ ਤਵੀ ਤੇ ਲਹੂ ਡੁੱਲਿਆ ਸੀ, ਉਸ ਤੋਂ ਬਾਬਾ ਜਦੋਂ ਗੁਰੂ ਹਰਗੋਬਿੰਦ ਸਿੰਘ ਨੂੰ ਗੁਰਤਾ ਗੱਦੀ ਤੇ ਬਿਠਾਲਿਆ ਸੀ, ਦੋ ਕੇਸਰੀ ਨਿਸ਼ਾਨ ਸਾਹਿਬ ਝੁਲਾਏ ਗਏ ਸੀ ਔਰ ਬਾਬਾ ਬੁੱਢਾ ਜੀ ਨੇ ਗੁਰੂ ਹਰਗੋਬਿੰਦ ਸਿੰਘ ਨੂੰ ਉਸ ਦਿਨ ਕੇਸਰੀ ਕੇਸਰੀ ਚੋਲਾ ਪਹਿਨਾਇਆ ਸੀ। ਉਦੋਂ ਤੋਂ ਲੈ ਕੇ ਅੱਜ ਤੱਕ ਇਹ ਪਹੁੰਚਦਾ ਰਿਹਾ। ਪਰ ਸਰਕਾਰੀ ਸਾਜ਼ਿਸ਼ਾਂ, ਏਜੰਸੀਆਂ ਸਾਨੂੰ ਬੰਦ ਕਰਨ ਵਾਸਤੇ ਪਹਿਲਾਂ ਗੁਰਬਾਣੀ ਤੇ ਕਿੰਤੂ ਕਰਦੇ ਆ। ਇਹ ਸਾਡਾ ਨਿਸ਼ਾਨ ਸਾਹਿਬ ਬਦਲਿਆ, ਇਹ ਕੇਸਰੀ ਰੰਗ ਲਾਲ ਰੰਗ ਨੂੰ ਛੂੰਹਦਾ। ਇਹ ਸ਼ਹੀਦੀਆਂ ਕੁਰਬਾਨੀਆਂ ਕਰਕੇ ਇਹ ਰੰਗ ਲਿਆ ਆ, ਰੰਗ ਐਵੇਂ ਨਹੀਂ ਲਿਆ ਆ। ਤੁਸੀਂ ਬਦਲਣਾ ਆ, ਤੁਸੀਂ ਕੌਮ ਕੌਮ ਦੀ ਗੱਲ ਸਕੋ। ਇਕੱਲੇ ਮੈਨੇਜਰ ਨੇ ਇਹ ਰੰਗ ਬਦਲ ਕੇ ਸਾਡੇ ਤੇ ਥੋਪਤਾ। ਪੰਜਾਬ ਦੇ ਸਿੱਖਾਂ ਨੇ ਉਹਨੂੰ ਐਕਸੈਪਟ ਕਰ ਲਿਆ। ਅਸੀਂ ਬਾਹਰਲੇ ਮੁਲਕਾਂ 'ਚ ਨਹੀਂ ਝੁਲਣ ਦਿੱਤੇ, ਉਹ ਬਸੰਤੀ ਤੋਂ ਵੀ ਥੱਲੇ ਹੀ ਚੱਲ ਗਿਆ। ਇਸ ਕਰਕੇ ਬਹੁਤ ਮਾੜੀ ਗੱਲ ਆ। ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ, ਇਹ ਗੱਲ ਬੰਦ ਨਹੀਂ ਹੋਈ। ਅਸੀਂ ਯੂਕੇ ਤੇ ਯੂਰਪ ਦੀਆਂ ਸੰਗਤਾਂ ਵੱਲੋਂ 300-500 ਦੇ ਕਰੀਬ ਗੁਰਦੁਆਰਾ ਇੱਥੇ ਲਿਖ ਕੇ ਭੇਜ ਚੁੱਕੇ ਹਾਂ ਵੀ ਇਹ ਸਾਡਾ, ਅਸੀਂ ਬਿਲਕੁਲ ਵਿਰੋਧ 'ਚ ਹਾਂ। ਕੋਈ ਕਿਸੇ ਨੇ ਗੱਲ ਨਹੀਂ ਸੁਣੀ।
ਨਿਸ਼ਾਨ ਕੇਸਰੀ ਝੁਲਣਗੇ। ਸੰਤ ਜਰਨੈਲ ਸਿੰਘ ਜੀ ਨੇ ਕਿ ਕਥਾ ਸੁਣ ਲਓ, ਸੰਤ ਕਰਤਾਰ ਸਿੰਘ ਜੀ ਵਿਦਵਾਨਾਂ ਦੀ ਕਥਾ ਸੁਣ ਲਓ, ਸਭ ਨੇ ਕੇਸਰੀ ਦਾ ਜ਼ਿਕਰ ਕੀਤਾ। ਅੱਜ ਹੀ ਢਾਡੀ ਗਾਉਂਦੇ ਹਟੇ ਆ, ਜੇ ਨਾ ਸਿੰਘ ਕਰਦੇ ਕੁਰਬਾਨੀਆਂ ਝੂਲਦੇ ਨਾ ਕੇਸਰੀ ਨਿਸ਼ਾਨ। ਤੇ ਕਿਤੇ ਸੁਣਿਆ ਬਸੰਤੀ ਦਾ? ਇਹ ਆਮ
ਤੁਹਾਡੇ ਵੱਲੋਂ ਅਪਰੋਚ ਕੀਤੀ ਜਾ ਰਹੀ ਹੈ ਐਸਜੀਪੀਸੀ ਨਾਲ ਜਾਂ ਕਿਸੇ ਨਾਲ ਹੁਣ?
ਅਸੀਂ ਤਿੰਨ ਦੱਸਣੇ ਵੀ 400 ਤੋਂ ਵੱਧ ਗੁਰਦੁਆਰਾ ਇੱਥੇ ਅਸੀਂ ਆਣ ਕੇ ਸਾਡੇ ਨਾਂ ਆ ਚੁੱਕੇ ਆ, ਲਿਖਤੀ ਰੂਪ 'ਚ ਆ ਚੁੱਕੇ ਆ, ਬਿਆਨ ਭੇਜ ਚੁੱਕੇ ਆ, ਪਰ ਸਾਡੀ ਕੋਈ ਪੁਕਾਰ ਨਹੀਂ ਸੁਣੀ।
ਜੀ ਜੀ।
ਸ਼ਰੇਆਮ ਉਹ ਸਾਡਾ ਉਹਦੀ ਕੋਈ ਗੱਲ ਸੁਣੀ ਨਹੀਂ ਜਾ ਰਹੀ। ਅਸੀਂ ਵਿਸ਼ੇਸ਼ ਤੌਰ ਤੇ ਅੱਜ ਇੱਥੇ ਪਹੁੰਚੇ ਹਾਂ ਇਸ ਗੱਲ ਕਰਨ ਵਾਸਤੇ।
ਨਹੀਂ, ਹੁਣ ਕਿਹਦੇ ਨਾਲ ਮਿਲੋਗੇ ਤੁਸੀਂ? ਆਪ ਵਿਸ਼ੇਸ਼ ਤੌਰ ਤੇ ਪਹੁੰਚੇ ਜੇ, ਕਿਹਦੇ ਨਾਲ ਗੱਲਬਾਤ ਕਰੋਗੇ?
ਅਸੀਂ ਆ ਮੀਡੀਆ ਹੀ ਦੱਸਦੀ ਆ, ਕਿਉਂ ਇਸ ਲਈ ਅਕਾਲ ਤਖਤ ਦਾ ਜਥੇਦਾਰ ਨਹੀਂ ਹੈਗਾ, ਕਿਉਂਕਿ ਜਿਹੜਾ ਜਥੇਦਾਰ ਆ ਪ੍ਰਮਾਣਿਤ ਨਹੀਂ। ਅਸੀਂ ਆਪਣੇ ਦੱਸਣ ਵਾਸਤੇ ਆਏ ਆ ਤੇ ਜੇ ਜਥੇਦਾਰ ਹੋਵੇ ਅਸੀਂ ਜ਼ਰੂਰ ਗੱਲ ਕੇ ਹੋਵੇ। ਜਥੇਦਾਰ ਜਿਹੜਾ ਹਜੇ ਸਹੀ ਮਰਿਆਦਾ ਨਹੀਂ ਆਇਆ, ਚਲੋ ਆਪਣੀ ਉਹ ਸੇਵਾ ਕਰ ਰਿਹਾ, ਪਰ ਅਸੀਂ ਆਪਣੇ ਆਪ ਤੋਂ ਮੰਗ ਪੱਤਰ ਇੱਥੇ ਸਕੱਤਰੇ ਵਿੱਚ ਜਾ ਕੇ ਦੇ ਕੇ ਜਾਵਾਂਗੇ ਵੀ ਸਾਡੀ ਗੱਲ ਸੁਣਨੀ ਚਾਹੀਦੀ ਆ, ਸੁਣਾਈ ਹੋਣੀ ਚਾਹੀਦੀ ਆ। ਪਰ ਦੇਖੋ, ਇੰਨੀ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੋਵੇ, ਤੁਸੀਂ ਉਹਦੀਆਂ ਗੱਲਾਂ ਸੁਣੋ, ਕਦੀ ਉਹ ਰਿਜ਼ਾਈਨ ਕਰਕੇ ਘਰ ਚਲ ਜਾਂਦਾ, ਕਦੀ ਉਹ ਮੁੜ ਕੇ ਆ ਜਾਂਦਾ। ਉਹ ਦੱਸੋ, ਐਡੀ ਵੱਡੀ ਸੰਸਥਾ। ਪਹਿਲੀ ਗੱਲ ਤਾਂ ਇਹ ਜਿਹੜਾ ਅਕਾਲ ਤਖਤ ਦਾ ਜਥੇਦਾਰ ਆ ਜਾਂ ਸ਼੍ਰੋਮਣੀ ਕਮੇਟੀ ਪੰਥ ਨਹੀਂ, ਇਹ ਇਕੱਲੇ 50 ਗੁਰਦੁਆਰਿਆਂ ਦੀ ਕਮੇਟੀ ਆ। ਹੋਰ ਹਰਿਆਣੇ ਵਿੱਚ, ਇੰਡੀਆ ਵਿੱਚ ਕਿੰਨੇ ਗੁਰਦੁਆਰੇ, ਬਾਹਰ ਕਿੰਨੇ ਗੁਰਦੁਆਰੇ ਆ? ਇਕੱਲੀ 50 ਗੁਰਦੁਆਰਿਆਂ ਦੀ ਕਮੇਟੀ ਆ, ਉਹਦੇ 5-7 ਮੈਂਬਰ ਅੰਦਰ ਕਮੇਟੀ ਦੇ ਬਣੇ ਵਾ, ਉਹ ਸਾਨੂੰ ਚਲਾ ਰਿਹਾ। ਕਿੱਦਾਂ ਇਹ ਹੋ ਸਕਦਾ?
ਜੀ, ਜਿੱਥੇ ਇੱਕ ਪਾਸੇ ਕੇਸਰੀ ਨਿਸ਼ਾਨ ਸਾਹਿਬ ਦਾ ਮੁੱਦਾ, ਉੱਥੇ ਧਰਮੀ ਫੌਜੀ ਵੀ ਆਪਣੀਆਂ ਲਗਾਤਾਰ ਮੰਗਾਂ ਨੂੰ ਲੈ ਕੇ ਐਸਜੀਪੀਸੀ ਪ੍ਰਧਾਨ ਨੂੰ ਮਿਲਦੇ ਰਹੇ, ਲੇਕਿਨ ਉਹਨਾਂ ਦੀਆਂ ਮੰਗਾਂ ਵੀ ਪੂਰੀਆਂ ਨਹੀਂ ਹੋਈਆਂ। ਅੱਜ ਤੁਹਾਡੇ ਨਾਲ ਵੀ ਮੁਲਾਕਾਤ ਕੀਤੀ, ਕਿ ਇਹਨਾਂ ਦਾ ਮੁੱਦਾ ਵੀ ਚੁੱਕਿਆ ਜਾਵੇ?
ਮੈਂ ਕਹਿੰਦਾ ਬਿਲਕੁਲ ਚੁੱਕਿਆ ਜਾਵੇ। ਇਹਨਾਂ ਨੂੰ ਬਣਦੇ ਰਾਈਟ ਮਿਲਣੇ ਚਾਹੀਦੇ ਆ, ਬਣਦੇ ਹੱਕ ਮਿਲਣੇ ਚਾਹੀਦੇ ਆ। ਕਿਉਂ ਇਹਨਾਂ ਦੀ ਕੋਈ ਜਥੇਬੰਦੀ ਨਹੀਂ? ਕਿੱਦਾਂ ਵਿਚਾਰੇ ਰੁਲ ਗਏ। ਜਦੋਂ ਉਹਦੀਆਂ ਮੈਂ ਗੱਲਾਂ ਸੁਣੀਆਂ ਕੋਈ ਸਾਡੇ ਨਾਲ ਆਹ ਕੁਛ ਹੋਇਆ, ਸਾਡਾ ਕੋਈ ਨਾਂ ਲਿਆ। ਤੁਸੀਂ ਸਾਹਮਣੇ ਦੇਖੋ, ਘੱਲੂਘਾਰਾ ਦਿਵਸ ਮਨਾਇਆ ਗਿਆ ਆ, ਮਹਿਤੇ ਚੌਂਕ ਵੀ ਬੜੇ ਬੋਰਡ, ਵੱਡੇ ਵੱਡੇ ਬੋਰਡ ਲਾਏ ਵਾ। ਅਸੀਂ ਮਸ਼ਹੂਰੀਆਂ ਬੜੀਆਂ ਕਰੀ ਜਾਂਦੇ, ਉਹ ਖਰਚਾ ਆਉਂਦਾ ਨਾ ਕਿ ਇਹਨਾਂ ਕਿਤੇ ਉੱਥੇ ਧਰਮੀ ਫੌਜੀਆਂ ਦਾ ਨਾਂ ਲਿਆ ਗਿਆ, ਇੱਥੇ ਕਿਤੇ ਧਰਮੀ ਫੌਜੀਆਂ ਨੂੰ ਸਨਮਾਨਿਤ ਕੀਤਾ ਗਿਆ, ਸ਼ਹੀਦ ਪਰਿਵਾਰਾਂ ਨੂੰ ਸਨਮਾਨਿਤ ਕੀਤਾ ਗਿਆ? ਕਿਸੇ ਨੇ ਕਿਹਾ ਵੀ ਆਹ ਸ਼ਹੀਦ ਪਰਿਵਾਰ ਆ, ਇਹ ਧਰਮੀ ਫੌਜੀ ਆ? ਕਿਸੇ ਨੇ ਨਾਂ ਲਿਆ ਅੱਜ ਤੱਕ? ਅਸੀਂ ਤਾਂ ਸੁਣਿਆ ਨਹੀਂ। ਕਿਉਂ ਉਹਨਾਂ ਨੂੰ ਗੋਲਿਆ ਕੀਤਾ? ਉਹਨਾਂ ਦੀ ਮੰਗ ਕੋਈ ਨਹੀਂ। ਉਹ ਕਹਿੰਦੇ ਜਿੱਥੇ ਬਾਕੀ ਇਤਿਹਾਸ ਲਿਖਿਆ ਗਿਆ, ਧਰਮੀ ਫੌਜੀਆਂ ਦਾ ਵੀ ਇੱਥੇ ਇਤਿਹਾਸ ਹੋਣਾ ਚਾਹੀਦਾ। ਜਿਹੜੀ ਗੈਲਰੀ ਵਿੱਚ ਮੈਂ ਦੇਖਿਆ ਜਗ੍ਹਾ ਹੈਗੀ ਆ, ਉਹ ਵੀ ਸ਼ਹੀਦੀਆਂ ਜਦੋਂ ਵਿੱਚੋਂ ਬੈਰਕਾਂ ਭੱਜ ਕੇ ਨਿਕਲਿਆ ਉਦੋਂ ਹੋਈਆਂ। ਇਹਨਾਂ ਦੀਆਂ ਜਿਹੜੀਆਂ ਜ਼ਰੂਰ ਫੋਟੋਆਂ ਉੱਥੇ ਭਾਵੇਂ ਥੋੜ੍ਹੀਆਂ ਲੱਗਣ, ਅਜਾਇਬ ਘਰ ਵਿੱਚ ਵੀ ਧਰਮੀ ਫੌਜੀਆਂ ਦੀ ਫੋਟੋ ਹੋਣੀ ਚਾਹੀਦੀ ਆ। ਉੱਥੇ ਲਿਖਿਆ ਜਾਵੇ ਇਹ ਧਰਮੀ ਫੌਜੀ ਜਾਂ ਕੁਛ ਵੀ ਸੀ, ਤੇ ਜਿਹੜੀ ਸ਼ਹੀਦੀ ਗੈਲਰੀ ਬਣੀ ਆ ਉਹਦੇ ਵਿੱਚ ਵੀ ਇਹਨਾਂ ਦੀਆਂ ਫੋਟੋਆਂ ਲੱਗਣੀਆਂ ਚਾਹੀਦੀਆਂ।
ਠੀਕ ਹੈ, ਠੀਕ ਹੈ।
1984 ਦੇ ਵਿੱਚ ਧਰਮ ਤੇ ਕੌਮ ਦੇ ਉੱਤੇ ਟੈਂਕ ਤੇ ਤੋਪਾਂ ਦੇ ਨਾਲ ਹਮਲਾ ਹੋਇਆ ਸੀ। ਅਗਰ ਉਹਦੇ ਉੱਤੇ ਸਾਨੂੰ ਅੱਜ ਵਿਚਾਰਨ ਦੀ ਲੋੜ ਆ, ਕਿਉਂਕਿ ਅੱਜ ਤੱਕ ਇੱਥੇ ਕਿਰਪਾਨਾਂ, ਨੇਜਿਆਂ, ਢਾਲਾਂ, ਕਿਰਪਾਨਾਂ ਦੀ ਲੜਾਈ ਹੋਈ ਆ, ਹੁੰਦੇ ਹਮਲੇ ਲੇਕਿਨ ਬਾਹਰੀ ਹਮਲਾ ਜਿਹੜਾ ਉਹ 1 ਜੂਨ 1984 ਦੇ ਵਿੱਚ ਆ, ਉਹ ਵੀ ਵਿਦੇਸ਼ਾਂ ਦੇ ਉੱਤੇ ਜਿਹੜੇ ਟੈਂਕ ਤੋਪਾਂ ਵਰਤੇ ਜਾਂਦੇ ਉਹਦੇ ਨਾਲ ਹੋਇਆ। ਔਰ ਇਹਨਾਂ ਦੀ ਇਸ ਨੀਤ ਨਾਲ ਸਾਨੂੰ ਸਭ ਤੋਂ ਪਹਿਲਾਂ 84 ਦੀ ਨੀਤ ਵੇਖਣੀ ਸੀ। ਨੀਤ ਉਹਨਾਂ ਦੀ ਇਹ ਹੀ ਕਿ 15-18 ਸਾਲ ਤੋਂ ਲੈ ਕੇ 35-40 ਸਾਲ ਤੱਕ ਪਗੜੀਧਾਰੀ ਸਿੱਖ ਕੋਈ ਨਹੀਂ ਰਹਿਣ ਦੇਣਾ, ਔਰ ਆਉਂਦੇ ਜਿਹੜੇ ਨੇ 20-25 ਸਾਲ ਕੋਈ ਪਗੜੀਧਾਰੀ ਸਿੱਖ ਜਿਹੜਾ ਵਾ ਉਹ ਘੋੜੀ ਨਹੀਂ ਚੜ੍ਹੇਗਾ। ਔਰ ਇਸ ਚੀਜ਼ ਨੂੰ ਜਿਹੜਾ ਹੀ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਇਹ ਸਿੱਖਾਂ ਦੇ ਹੱਕਾਂ ਵਾਸਤੇ ਜਿਹੜਾ ਮਸਲਾ ਚੁੱਕਿਆ ਸੀ, ਔਰ ਉਹ ਜਿਹੜਾ ਸੀ ਮਸਲਾ ਉਹ ਉਸ ਨੂੰ ਜਿਹੜਾ ਬੂਰ ਜਿਹੜਾ ਸੀ ਪਿਆ, ਉਹ ਧਰਮੀ ਫੌਜੀਆਂ ਨੇ ਠੱਲ ਪਾਈ ਆ। ਔਰ ਅੱਜ ਜਿਹੜਾ ਮਸਲਾ ਸੀ, ਮਸਲਾ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਕੁਰਬਾਨੀ ਦਾ ਔਰ ਜਿਹੜੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੋਲੀ ਲੱਗੀ ਆ ਉਹਦਾ ਮਸਲਾ ਸੀ, ਕਿਉਂਕਿ ਜਦੋਂ ਸਾਡੇ ਈਸਟ ਦੇ ਵਿੱਚ ਗੋਲੀ ਲੱਗੀ ਤੇ ਇਹ ਤੋਂ ਬਾਅਦ ਇਹ ਜਿਹੜਾ ਮੁੱਦਾ ਕਿਉਂ ਨਹੀਂ ਚੁੱਕਿਆ ਗਿਆ? ਜੇਕਰ ਇੱਥੇ ਹਿਸਾਬ ਲਈਏ ਕਿ ਅਕਾਲ ਤਖਤ ਉੱਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਸੀ ਤੇ ਬਾਹਰੀ ਗੁਰਦੁਆਰਿਆਂ ਦੇ ਵਿੱਚ ਕਿੱਥੇ ਸੀ, ਜਿੱਥੇ ਇੰਨੇ ਗੁਰਦੁਆਰੇ ਨੂੰ ਜਿਹੜਾ ਘੇਰਾਬੰਦੀ ਫੌਜ ਦਾ ਹੋਇਆ ਸੀ। ਇਸ ਕਰਕੇ ਸਾਨੂੰ ਜਿਹੜਾ ਵਾ ਅੱਜ ਬੜੇ ਵਿਚਾਰਨ ਦੀ ਲੋੜ ਆ, ਸਾਨੂੰ ਸਮਝ ਕੇ ਸੋਚ ਕੇ ਚੱਲਣ ਦੀ ਲੋੜ ਆ। ਔਰ ਜਦੋਂ ਧਰਮੀ ਫੌਜੀਆਂ ਨੇ ਬੈਰਕਾਂ ਛੱਡੀਆਂ ਨੇ, ਜਦੋਂ ਇਹ ਖਬਰ ਮਿਲਦੀ ਆ ਤੇ ਉਸ ਸਮੇਂ ਕਿਸੇ ਨੇ ਆਪਣੇ ਕਿਸੇ ਲਾਲਚ ਨੂੰ ਨਹੀਂ ਛੱਡੀਆਂ, ਕੇਵਲ ਤੇ ਕੇਵਲ ਸ੍ਰੀ ਅਕਾਲ ਤਖਤ ਸਾਹਿਬ ਦੀ ਆਨ ਤੇ ਸ਼ਾਨ ਵਾਸਤੇ। ਔਰ ਮੈਂ ਇੱਥੇ ਅਪੀਲ ਕਰਨੀ ਚਾਹੁੰਦਾ ਕਿ ਜਿਹੜੇ ਕਹਿੰਦੇ ਨੇ ਆਮ ਸਾਡੇ ਜਿਹੜੇ ਅਕਾਲੀ ਲੀਡਰ ਨੇ ਜਾਂ ਸ਼੍ਰੋਮਣੀ ਕਮੇਟੀ ਨੇ, ਕਹਿੰਦੇ ਅਕਾਲ ਤਖਤ ਮਹਾਨ ਹੈ, ਪੰਥ ਕੀ ਸ਼ਾਨ ਹੈ, ਔਰ ਦੂਸਰਾ ਕਹਿੰਦੇ ਨੇ ਕਿ ਮਤਲਬ ਕਿ ਆਪਣੇ ਸਰਵਉੱਚ ਸਥਾਨ ਹੈ ਸਾਡਾ ਸਿੱਖਾਂ ਦਾ, ਸਰਮੌਰ ਹਸਤੀ ਆ। ਮੈਂ ਇਹ ਗੱਲ ਕਹਿਣੀ ਚਾਹੁੰਦਾ ਸਿੱਖ ਸੰਗਤ ਨੂੰ ਔਰ ਇਹਨਾਂ ਨੂੰ ਮੁਲਾਜ਼ਮਾਂ ਨੂੰ, ਭਾਈ ਜੇਕਰ ਤੁਸੀਂ ਇਹਨੂੰ ਮਹਾਨ ਕਹਿੰਦੇ, ਪੰਥ ਦੀ ਸ਼ਾਨ ਕਹਿੰਦੇ ਜੇ, ਤੇ ਉਹ ਸਾਡਾ ਮਹਾਨ ਤੇ ਪੰਥ ਦੀ ਸ਼ਾਨ ਢਾਹ ਢੇਰੀ ਹੋ ਕੇ ਮਿੱਟੀ 'ਚ ਮਿਲ ਗਿਆ, ਉਹਦੇ ਵਾਸਤੇ 41 ਸਾਲ ਦੇ ਵਿੱਚ ਦੋ ਲਫ਼ਜ਼ ਕਿਉਂ ਨਹੀਂ ਬੋਲੇ ਗਏ? ਜਦੋਂ ਉਹਦੀ ਆਨ ਤੇ ਸ਼ਾਨ ਵਾਸਤੇ ਧਰਮੀ ਫੌਜੀਆਂ ਬੈਰਕਾਂ ਛੱਡੀਆਂ, ਉਹਨਾਂ ਵਾਸਤੇ ਅੱਜ ਤੱਕ ਕੋਈ ਸੱਦਾ ਪੱਤਰ ਕਿਉਂ ਨਹੀਂ ਦਿੱਤਾ ਗਿਆ ਵੀ ਧਰਮੀ ਫੌਜੀ ਇੱਥੇ ਇਕੱਤਰ ਹੋ ਤੇ ਤੁਹਾਨੂੰ ਸ਼੍ਰੋਮਣੀ ਕਮੇਟੀ ਜਿਹੜੀ ਹੈ ਤੁਹਾਨੂੰ ਸਨਮਾਨ ਕਰੇਗੀ ਜਾਂ ਸਿੱਖ ਸੰਸਥਾ? ਮੈਂ ਧੰਨਵਾਦ ਕਰਦਾ ਸਰਦਾਰ ਬਲਦੇਵ ਸਿੰਘ ਦਾ, ਜਿਹੜੇ ਬਾਹਰੋਂ ਆ ਕੇ ਸਾਡਾ ਅੱਜ ਦਰਦ ਸੁਣ ਰਹੇ ਨੇ। ਮੈਂ ਧੰਨਵਾਦ ਕਰਦਾ ਚੈਨਲ ਤੇ ਰਣਧੀਰ ਸਿੰਘ, ਜਿਨ੍ਹਾਂ ਨੇ ਸੰਨ 12 ਦੇ ਵਿੱਚ ਸਾਡਾ ਦਰਦ ਸੁਣਿਆ ਸੀ। ਸੰਨ 12 ਦੇ ਵਿੱਚ ਇੱਕ ਇੰਟਰਵਿਊ ਮੈਂ ਦੇ ਰਿਹਾ 2.5-3 ਮਿੰਟ ਦੀ, ਇੱਕ ਬਿਮਾਰ ਬੰਦੇ ਦੇ ਉੱਤੇ ਵਾਈਟ ਦਿੱਤੀ ਆ ਚੰਡੀਗੜ੍ਹ ਮੋਹਾਲੀ ਤੋਂ। ਔਰ ਉਹ ਜਦੋਂ ਬਾਹਰ ਆਪਣੇ ਰਣਧੀਰ ਸਿੰਘ ਕੋਲ ਜਾਂਦੀ ਆ ਟੀਵੀ ਚੈਨਲ ਵਾਲੇ ਕੋਲ, ਤੇ ਉਹਨਾਂ ਨੇ ਬਾਹਰ ਜਾ ਕੇ ਆਵਾਜ਼ ਦੇ ਦਿੱਤੀ ਪਰੇ ਦੇਸ਼ਾਂ ਦੇ ਵਿੱਚ ਕਿ 1 ਜੂਨ ਤੋਂ ਲੈ ਕੇ 30 ਜੂਨ ਤੱਕ ਜਿਹੜਾ ਵਾ ਪੈਸਾ ਇਕੱਤਰ ਕੀਤਾ ਜਾਊ ਤੇ 1 ਜੁਲਾਈ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਧਰਮੀ ਫੌਜ ਨੂੰ ਇਕੱਤਰ ਕਰਕੇ ਤੇ ਜਿਹੜੇ ਇਹਨਾਂ ਨੂੰ ਸਨਮਾਨਿਤ ਕੀਤਾ ਜਾਏਗਾ। ਔਰ ਉਹ ਜਿਹੜਾ ਸੀ ਬੜੀ ਤਗੜੀ ਇੱਕ ਸਾਜ਼ਿਸ਼ ਹੋ ਗਈ, ਧਾਰਮਿਕ ਸਾਜ਼ਿਸ਼ ਹੋ ਗਈ। ਔਰ ਜਿਨ੍ਹਾਂ ਨੇ ਇਹ ਮਤਲਬ ਜਿਹੜਾ ਸੀ ਚੁੱਕ ਕੇ ਤੇ ਖਡੂਰ ਸਾਹਿਬ ਮਾਰਿਆ, ਉਹਨਾਂ ਵਿੱਚ ਧਰਮੀ ਫੌਜੀਆਂ ਨੂੰ ਇੱਕ ਦੂਜੇ ਨੂੰ ਪਾਟੋ ਧਾੜ ਕਰ ਦਿੱਤਾ। ਔਰ ਉਹ ਜਿਹੜਾ 16 ਕਰੋੜ ਰੁਪਈਆ ਆਇਆ ਸੀ ਉਹ ਮਿੱਟੀ 'ਚ ਮਿਲ ਗਿਆ। 3 ਕਰੋੜ 90 ਲੱਖ ਰੁਪਈਆ ਵੰਡ ਕੇ ਉਹ ਵਿਚਾਰੇ ਜਾਨ ਛੁਡਾ ਕੇ ਇੱਥੋਂ ਗਏ। ਮੈਂ ਸਤਿਕਾਰ ਕਰਦਾ ਕਿ ਰਣਧੀਰ ਸਿੰਘ ਦਾ, ਜਿਨ੍ਹਾਂ ਨੇ ਇਹ ਸੁਣ ਗਿਆ।
ਅੱਜ ਵਿਚਾਰਨ ਦੀ ਗੱਲ ਇਹ ਆ ਕਿ ਐਡੀ ਤਗੜੀ ਸੰਤ ਦੀ ਕੁਰਬਾਨੀ ਹੋਵੇ ਔਰ ਵਰਲਡ ਦੇ ਵਿੱਚ ਨਾ ਪਹੁੰਚੇ। ਧਰਮੀ ਫੌਜੀਆਂ ਦੇ ਪਿਛਲੇ ਇਤਿਹਾਸ, ਭਾਈ ਬਲਦੇਵ ਸਿੰਘ ਨੇ ਕਿਹਾ ਕਿ ਪਿਛਲੇ ਇਤਿਹਾਸ ਸਾਨੂੰ ਸੁਣਾਈ ਜਾਂਦਾ। ਮੈਂ ਪਿੱਛੇ ਅਪੀਲ ਕੀਤੀ ਸੀ ਕਿ ਸਾਨੂੰ ਪਿਛਲੇ ਇਤਿਹਾਸ ਨਾ ਸੁਣਾਓ, ਅੱਜ ਦਾ ਇਤਿਹਾਸ ਦੱਸੋ ਵੀ 84 ਦੇ ਵਿੱਚ ਕੀ ਬਣਿਆ। ਔਰ ਸਾਨੂੰ ਇਹ ਜਿਹੜੀ 84 ਦੇ ਵਿੱਚ ਜਿਹੜੀ ਆ ਸਾਰੀ ਗੱਲ ਕਰਕੇ ਸਾਨੂੰ ਇਹ ਵੇਖਣਾ ਚਾਹੀਦਾ ਕਿ 84 ਦੇ ਵਿੱਚ ਧਰਮੀ ਫੌਜੀਆਂ ਨੇ ਕਿੱਦਾਂ, ਜੇਕਰ ਅਸੀਂ ਹਿਸਾਬ ਲਾਈਏ ਤਾਂ ਟੈਂਕ ਤੇ ਤੋਪਾਂ ਦਾ ਨਾ ਮੱਥਾ ਲਾਉਣ ਆਏ ਸੀ, ਉਹ ਤਾਂ ਕੋਈ ਸਹੂਲਤਾਂ ਲੈਣ ਨਹੀਂ ਆਏ। ਜੇਕਰ ਜੂਨ 84 ਦੇ ਵਿੱਚ ਝਾਤੀ ਮਾਰੀਏ, ਤੁਹਾਨੂੰ ਨਹੀਂ ਪਤਾ, ਅਸੀਂ ਦੱਸਾਂਗੇ, ਪਤਾ ਲੱਗੂ। ਸਾਹਮਣੇ ਗੋਲੀਆਂ ਵਰ੍ਹਦੀਆਂ ਸੀ, ਹਿੱਕ ਦੇ ਵਿੱਚ ਕਾਹਦੇ ਲਈ ਵੱਜਦੀਆਂ ਸੀ? ਸਿੱਖ ਕੌਮ ਵਾਸਤੇ ਵੱਜਦੀਆਂ ਸੀ। ਜਿਹੜੇ ਜ਼ਖਮੀ ਹੁੰਦੇ ਸੀ ਉਹ ਕਾਹਦੇ ਲਈ ਹੁੰਦੇ ਸੀ? ਸਿੱਖ ਕੌਮ ਵਾਸਤੇ ਹੁੰਦੇ ਸੀ। ਜਿਹੜੇ ਸ਼ਹੀਦ ਹੋਏ ਨੇ ਉਹ ਕਾਹਦੇ ਲਈ ਹੋਈ? ਸਿੱਖ ਕੌਮ ਵਾਸਤੇ ਹੋਈ। ਜਦੋਂ ਅੰਡਰ ਅਰੈਸਟ ਵਿਦੇਸ਼ੀਆਂ ਵਰਗੋਂ ਇੰਟਰੋਗੇਟ ਹੋਏ, ਉਹ ਕਾਹਦੇ ਲਈ ਹੋਈ? ਸਿੱਖ ਕੌਮ ਵਾਸਤੇ ਹੋਏ ਸੀ। ਔਰ ਸਿੱਖ ਕੌਮ ਦੇ ਵਾਰਸ ਜੇਕਰ 41 ਸਾਲ ਸੁੱਤੇ ਸੀ ਤੇ ਆਹ ਸਾਡੇ ਵੀਰ ਜਿਹੜੇ ਅੱਜ ਜਾਗੇ ਨੇ ਔਰ 12 ਦੇ ਵਿੱਚ ਵੀ ਜਾਗੇ ਸੀ। ਔਰ ਇੱਥੇ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਸ਼ੁਰੂ ਤੋਂ ਲੈ ਕੇ ਬਾਹਰ ਦੀ ਸੰਸਥਾ ਜਿਹੜੀਆਂ ਨੇ, ਸਿੱਖ ਜਥੇਬੰਦੀਆਂ ਜਾਗੀਆਂ ਨੇ, ਪਰ ਉਹਦੇ ਵਿੱਚ ਕੁਛ ਜਿਹੜਾ ਵਾ ਮੈਂ ਸਪਸ਼ਟ ਨਹੀਂ ਕਰ ਸਕਦਾ। ਬਾਹਰ ਇੱਕ ਵਾਰੀ ਦੀ ਗੱਲ ਸਾਨੂੰ NRI ਵੀਰ ਨੇ ਦੱਸਿਆ ਸਰਾਂ ਦੇ ਵਿੱਚ ਸੱਦ ਕੇ ਕਿ ਗੁਰਦੁਆਰਿਆਂ ਦੇ ਵਿੱਚ ਦੋ ਦੋ ਗੋਲਕਾਂ ਲਿਖੇ ਕੇ ਅੰਦਰ ਤੇ ਬਾਹਰ ਦੇ ਵਿੱਚ ਉੱਥੇ ਲਿਖਿਆ ਧਰਮੀ ਫੌਜੀ। ਉਹਨਾਂ ਗੋਲਕਾਂ ਦੇ ਉੱਤੇ ਪੈਸਾ ਤੇ ਚੜ੍ਹਦਾ ਹੀ ਚੜ੍ਹਦਾ, ਉੱਥੇ ਬੀਬੀਆਂ ਦੇ ਸੋਨੇ ਵੀ ਵਿੱਚੋਂ ਗੋਲਕਾਂ ਦੇ ਨਿਕਲੇ, ਲੇਕਿਨ ਉਹ ਕੌਣ ਲੈ ਗਏ? ਉਹ ਵੀ ਸਿਰਫ ਇੱਕ ਜਿਹੜੇ ਇਹਨਾਂ ਦੇ ਪਿੱਛੋਂ ਅਕਾਲੀ ਦਲ ਦੇ ਨਾਲ ਸ਼ਾਮਲ ਨੇ, ਉਹ ਬੰਦੇ ਲੈ ਗਏ। ਜਿਹੜੇ ਇਹੋ ਜਿਹੇ ਜੁਝਾਰੂ ਨੇ ਸਰਦਾਰ ਬਲਦੇਵ ਸਿੰਘ, ਵੀਰ ਰਣਧੀਰ ਸਿੰਘ ਟੀਵੀ ਚੈਨਲ ਦੇ ਮਾਲਕ ਵਰਗੇ, ਇਹੋ ਜਿਹੇ ਧਰਮੀ ਫੌਜੀਆਂ ਦਾ ਦਰਦ ਜਾਣਦੇ ਨੇ। ਔਰ ਮੈਂ ਇੱਥੇ ਅਪੀਲ ਕਰਨੀ ਚਾਹੁੰਦਾ ਕਿ ਅੱਜ ਧਰਮੀ ਫੌਜੀਆਂ ਨੂੰ 41 ਸਾਲ ਦੇ ਵਿੱਚ ਕਿਸੇ ਨੇ ਕੋਈ ਸਾਨੂੰ ਸੱਦ ਕੇ ਸਾਨੂੰ ਓਏ ਨਹੀਂ ਕਹੀ, ਸਾਡਾ ਸਨਮਾਨਿਤ ਨਹੀਂ ਕੀਤਾ। ਮੈਂ ਭਾਈ ਬਲਦੇਵ ਸਿੰਘ ਦੇ ਅੱਗੇ ਬੇਨਤੀ ਕਰਾਂਗਾ ਕਿ ਇੱਕ ਧਰਮੀ ਫੌਜੀਆਂ ਦਾ ਇਕੱਠ ਕਰਕੇ ਤੁਸੀਂ ਧਰਮੀ ਫੌਜੀਆਂ ਦਾ ਜਿਹੜਾ ਵਾ 2 ਮੀਟਰ ਦੇ ਸਰੋਪੇ ਦਾ, ਜਿਨ੍ਹਾਂ ਨੇ ਇੰਨੀ ਧਰਮ ਤੇ ਕੌਮ ਦੀ ਖਾਤਰ ਕੁਰਬਾਨੀ ਕੀਤੀ ਹੋਵੇ ਔਰ 41 ਸਾਲ ਦੇ ਵਿੱਚ ਜਲੀਲ ਹੋਏ ਹੋਣ ਔਰ ਉਹਨਾਂ ਦੀ ਇੱਕ ਖਾਹਿਸ਼ ਹੈ ਕਿ ਸਾਨੂੰ 2 ਮੀਟਰ ਦਾ ਸਰੋਪਾ ਨਹੀਂ ਦਿੱਤਾ, ਔਰ ਉਹਨਾਂ ਦੀ ਖਾਹਿਸ਼ ਜਿਹੜੀ ਆ ਮੇਰਾ ਵੀਰ ਬਲਦੇਵ ਸਿੰਘ ਔਰ NRI ਮੇਰੇ ਵੀਰ ਜਿਹੜੇ ਖਾਹਿਸ਼ ਪੂਰੀ ਕਰਨਗੇ। ਮੈਂ 73 ਸਾਲ ਦਾ, ਅਸੀਂ ਲਾਸਟ ਦਹਾਕਿਆਂ ਦੇ ਵਿੱਚ ਚੱਲਣ ਡਏ ਹਾਂ ਔਰ ਇਸ ਤੋਂ ਬਾਅਦ ਅੱਜ ਤੋਂ ਲੈ ਕੇ 10 ਸਾਲ ਬਾਅਦ ਧਰਮੀ ਫੌਜੀ ਕੋਈ ਵਿਰਲਾ ਮਿਲੇਗਾ। ਔਰ ਇਹੋ ਹੀ ਜਿਹੜੇ ਅੱਜ ਸੰਤਾਂ ਦੀ ਸ਼ਹਾਦਤ ਦੇ ਉੱਤੇ ਵੋਟਾਂ ਦੀ ਰਾਜਨੀਤੀ ਖੇਡਦੇ ਨੇ, ਇਹ ਵੀ ਧਰਮੀ ਫੌਜੀਆਂ ਦੀ ਸ਼ਹਾਦਤ ਦੇ ਉੱਤੇ ਵੋਟਾਂ ਦੀ ਰਾਜਨੀਤੀ ਕਰਨਗੇ। ਭਾਈ ਵੀਰ ਸਿੰਘ ਨੇ ਕਿਹਾ ਕਿ ਸ਼ਹੀਦਾਂ ਦੀਆਂ ਫੋਟੋਆਂ ਲੱਗਣੀਆਂ। ਮੈਂ ਬਾਰ-ਬਾਰ, ਤੁਸੀਂ ਅੰਮ੍ਰਿਤਸਰ ਦੀ ਪ੍ਰੈਸ ਜੇ, ਤੁਸੀਂ ਮੈਨੂੰ ਜਾਣਦੇ ਜੇ, ਹਰ ਪ੍ਰੋਗਰਾਮ 'ਚ ਮੈਂ ਆਉਣਾ, ਮੰਗ ਕਰਦਾ ਕਿ ਧਰਮੀ ਫੌਜੀਆਂ ਦੀ ਜਿਹੜੀਆਂ ਸਿੱਖ ਅਜਾਇਬ ਘਰ 'ਚ ਫੋਟੋਆਂ ਲੱਗੀਆਂ ਜਾਣ, ਲੇਕਿਨ ਇਹਨਾਂ ਨੇ ਅਜੇ ਤੱਕ ਫੋਟੋਆਂ ਨਹੀਂ ਲਾਈਆਂ। ਇਹ ਸਾਡਾ ਕੰਮ ਨਹੀਂ ਕਿ ਅਸੀਂ ਮੰਗ ਕਰੀਏ, ਇਹ ਇਹਨਾਂ ਦਾ ਕੰਮ ਹੀ ਕਿ ਸ਼੍ਰੋਮਣੀ ਕਮੇਟੀ ਸਾਨੂੰ ਪਾਸ ਕਰਦੀ ਕਿ ਧਰਮੀ ਫੌਜੀ ਦੇ ਫੋਟੋਆਂ ਸ਼ਹੀਦਾਂ ਦੀਆਂ ਲਾਉਣੀਆਂ। ਧਰਮੀ ਫੌਜੀਆਂ ਸਾਨੂੰ ਰਿਕਾਰਡ ਚਾਹੀਦਾ, ਅਸੀਂ ਮੁਹੱਈਆ ਕਰਦੇ। ਤੇ ਇਹ ਜਿਹੜਾ ਸੀ ਸਾਡਾ ਇਹਨਾਂ ਦਾ ਫਰਜ਼ ਹੀ ਕਰਨਾ। ਜੇਕਰ ਇਹਨਾਂ ਨਹੀਂ ਕੀਤਾ, ਅੱਜ ਮੈਂ ਪ੍ਰੈਸ ਦੇ ਥਰੂ NRI ਵੀਰਾਂ ਨੂੰ ਕਹਿਣਾ ਔਰ ਪ੍ਰੈਸ ਨੂੰ ਕਹਿਣਾ ਕਿ ਤੁਸੀਂ ਇਹ ਜਿਹੜਾ ਵਾ ਕਾਰਜ ਜਿਹੜਾ ਤੁਸੀਂ ਇਸ ਨੂੰ ਨੇਪਰੇ ਚਾੜੋ। ਔਰ ਜਿੱਥੇ ਮੈਂ ਪ੍ਰੈਸ ਦਾ ਧੰਨਵਾਦ ਕਰਦਾ, ਆਏ ਧਰਮੀ ਫੌਜੀਆਂ ਦਾ ਧੰਨਵਾਦ ਕਰਦਾ, ਵਿਸ਼ੇਸ਼ ਤੌਰ ਤੇ ਮੈਂ ਆਪਣੇ ਵੀਰ ਬਲਦੇਵ ਸਿੰਘ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੂੰ ਬਾਹਰ ਦੇ ਮੁਲਕ ਦੇ ਵਿੱਚ ਜਿਨ੍ਹਾਂ ਦਾ ਮਤਲਬ ਕਿ ਖੂਨ ਖੌਲਿਆ, ਜਿਨ੍ਹਾਂ ਨੂੰ ਸਾਡੇ ਦਰਦ ਆਇਆ, ਜਿਨ੍ਹਾਂ ਨੇ ਸਾਡੀ ਕੁਰਬਾਨੀ ਨੂੰ ਜਿਹੜਾ ਯਾਦ ਕੀਤਾ, ਸਾਡੀ ਕੁਰਬਾਨੀ ਦਾ ਮੁੱਲ ਪਾਇਆ ਔਰ ਇੱਥੋਂ ਵਿਦੇਸ਼ ਦੇ ਵਿੱਚੋਂ ਹਜ਼ਾਰਾਂ ਕਿਲੋਮੀਟਰ ਜਿਹੜਾ ਚੱਲ ਕੇ ਇਹ ਸਾਡੇ ਇੱਥੇ ਦਰਦ ਨੂੰ ਵੇਖਣ ਤੇ ਸੁਣਨ ਵਾਸਤੇ ਆਏ ਨੇ, ਮੈਂ ਇਹਨਾਂ ਦਾ ਧੰਨਵਾਦ ਕਰਦਾ। ਉੱਥੇ ਮੈਂ ਵੀਰ ਰਣਧੀਰ ਸਿੰਘ ਟੀਵੀ ਚੈਨਲ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਸਾਡਾ ਜਿਹੜਾ ਸੀ ਉਹ ਸੰਨ 12 ਦੇ ਵਿੱਚ ਦਰਦ ਸੁਣਿਆ ਸੀ, ਲੇਕਿਨ ਉਹ ਕੁਛ ਧਰਮੀ ਫੌਜਾਂ ਦੀ ਕਮੀ ਕਰਕੇ ਉਹ ਸ਼੍ਰੋਮਣੀ ਕਮੇਟੀ ਨੇ ਰਾਜਨੀਤੀ ਖੇਡੀ, ਜਿਹਦੇ ਕਰਕੇ ਇਹ ਸਾਡਾ ਕੰਮ ਨੇਪਰੇ ਨਹੀਂ ਚੜ੍ਹ ਸਕਿਆ। ਇਹਨਾਂ ਸ਼ਬਦਾਂ ਨਾਲ ਮੈਂ ਖਿਮਾ ਦਾ ਜਾਚਕ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।